ਸ਼ੀਤਲ ਅੰਗੁਰਾਲ ਜੀ ਆ, ਚਲੇ ਗਏ ਜਿੱਤਣ ਵਾਲੇ, ਲੋਕੀ ਕੀ ਭਰੋਸਾ ਕਰਨਗੇ? ਇੱਕ ਵਾਰੀ ਉਹਨਾਂ 'ਤੇ ਭਰੋਸਾ ਕੀਤਾ, ਉਹ ਤਾਂ ਦੋ ਸਾਲ ਬਾਅਦ, ਦੋ ਦੋ ਸਾਲ ਵੀ ਨਹੀਂ ਇਹ ਕੱਢੇ, ਅਤੇ ਉਹ ਲੋਕ ਵਿਚਾਰੇ ਕੀ ਉਮੀਦਾਂ ਲੈ ਕੇ ਉਹਨਾਂ ਨੇ ਵੋਟ ਪਾਈ ਸੀ ਅਤੇ ਕੀ ਹੁਣ ਉਹ ਦੁਬਾਰਾ ਕਿਉਂ ਉਹਨੂੰ ਮੌਕਾ ਦੇਣਗੇ? ਅਕਾਲੀ ਬੀਜੇਪੀ ਸਰਕਾਰ ਵੇਲੇ ਲੋਕ ਰੌਲਾ ਪਾਉਂਦੇ ਸੀ ਬਹੁਤ ਜ਼ਿਆਦਾ ਨਸ਼ਾ। ਉਸ ਤੋਂ ਬਾਅਦ ਕਾਂਗਰਸ ਨੇ ਆਈ, ਉਹਨੇ ਗੁਟਕਾ ਸਾਹਿਬ 'ਤੇ ਗੁ ਕਸਮ ਖਾ ਕੇ ਅਤੇ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਮੈਂ ਚਾਰ ਹਫ਼ਤੇ ਦੇ ਅੰਦਰ ਨਸ਼ਾ ਮੁਕੰਮਲ ਖਤਮ ਕਰ ਦੂੰਗਾ। ਕੈਪਟਨ ਜੀ ਸਾਢੇ ਚਾਰ ਸਾਲ ਬਾਅਦ ਚਲੇ ਗਏ, ਬੀਜੇਪੀ 'ਚ ਬਹਿ ਗਏ ਜਾ ਕੇ। ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਆ ਗਿਆ, ਇੱਕ ਸੌ ਗਿਆਰਾਂ ਦਿਨ ਚੰਨੀ ਨੇ ਮੁੱਖ ਮੰਤਰੀ ਰਿਹਾ, ਨਸ਼ਾ ਬਿਲਕੁਲ ਕਿਤੇ ਨਹੀਂ ਖਤਮ ਹੋਇਆ। ਪਾਣੀ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ, ਲਾਅ ਐਂਡ ਆਰਡਰ, ਹਰ ਕੰਮ ਦੇ ਵਿੱਚ ਸਰਕਾਰਾਂ ਫੇਲ। ਇਹ ਜਿਹੜੇ ਸਾਡੇ ਤਿੰਨ ਚਾਰ ਮੁੱਦੇ ਆ, ਇਹ ਮੁੱਦੇ ਸਰ ਇਹਨਾਂ ਨੂੰ ਲੈ ਬੈਠਣੇ ਆ। ਜੇ ਸਰਕਾਰ ਇਸੇ ਕਰਕੇ ਕਿ ਸਾਡੇ ਕੋਲ ਕੋਈ ਨੌਕਰੀ ਨਾ ਮੰਗੇ, ਕੋਈ ਰੋਜ਼ਗਾਰ ਨਾ ਮੰਗੇ, ਤੇ ਸਰਕਾਰ ਇਸੇ ਕਰਕੇ ਨਸ਼ਾ ਫੈਲਾ ਰਹੀ ਆ ਕਿ ਲੋਕ ਇੱਥੇ ਦੇ ਇੱਥੇ ਸਮੇਟੇ ਜੇ ਰਹਿਣ। ਇਹ ਪਾਲਿਸੀਆਂ ਸਰਕਾਰਾਂ ਦੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ vasda punjab tv, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਹਰ ਵਾਰ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਵਿਚਕਾਰ ਇੱਕ ਸਿਆਸੀ ਮੁਲਾਕਾਤ ਲੈ ਕੇ। ਜਲੰਧਰ ਵੈਸਟ ਤੋਂ B S P ਦੇ ਉਮੀਦਵਾਰ ਬਿੰਦਰ ਕੁਮਾਰ ਲੱਖਾ ਜੀ ਸਾਡੇ ਨਾਲ ਮੌਜੂਦ ਰਹਿਣਗੇ। ਵਿਸ਼ੇਸ਼ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਅਹ, ਕੀ ਰਣਨੀਤੀ ਹੈ ਉਹਨਾਂ ਦੀ। ਗੱਲਬਾਤ ਸਰ ਸਰ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਚੋਣ ਪ੍ਰਚਾਰ ਕਿਵੇਂ ਚੱਲਦਾ ਪਿਆ ਜੀ?
ਚੋਣ ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਜੀ, ਅੱਛਾ ਹੈ, ਸਾਨੂੰ ਮਿਲ ਰਹੀ ਹੈ ਰਿਸਪੌਂਸ।
ਕਿਹੜੇ ਮੁੱਦੇ ਅਹਿਮ ਰਹਿਣਗੇ ਇਸ ਵਾਰ ਚੋਣਾਂ ਵਿੱਚ ਤੁਹਾਡੇ ਲਈ?
ਦੇਖੋ, ਮੁੱਦੇ ਜਿਹੜੇ ਹੈਗੇ ਆ, ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਵਸਦੇ ਪੰਜਾਬ ਦੇ ਚੈਨਲ ਨੂੰ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੀ ਗੱਲ ਸਾਡੀ ਲੋਕਾਂ ਦੁਆਰੇ ਲੋਕ ਦੁਆਰੇ ਪਹੁੰਚਣੀ ਆ। ਦੇਖੋ, ਜਿਹੜੇ ਸਭ ਤੋਂ ਵੱਡਾ ਮੁੱਦਾ ਤਾਂ ਹੈਗਾ ਜਲੰਧਰ ਵੈਸਟ ਦਾ ਨਸ਼ੇ ਦਾ। ਨਸ਼ਿਆਂ ਦੇ ਨਾਲ ਇਸ ਵਿਧਾਨ ਸਭਾ ਦੇ ਵਿੱਚ ਇੰਨੇ ਹਾਲਾਤ ਮਾੜੇ ਆ, ਮਤਲਬ ਜਿਹੜੀ ਗਲੀ ਜਿਹੜੀ ਗਲੀ ਕਿਸੇ ਵੀ ਗਲੀ 'ਚ ਨਿਕਲੋ, ਉੱਥੇ ਕੋਈ ਨਾ ਕੋਈ ਮੁੰਡਾ ਨਸ਼ੇ ਦੇ ਨਾਲ ਲੈ ਤੁਰਿਆ ਫਿਰਦਾ ਆ। ਹਾਲਾਤ ਬਹੁਤ ਮਾੜੇ ਆ। ਪਾਣੀ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ, ਗਲੀ ਗਲੀ ਦੇ ਵਿੱਚ ਸੀਵਰੇਜ ਦੀ ਸਮੱਸਿਆ, ਲਾਅ ਐਂਡ ਆਰਡਰ 'ਚ ਫੇਲ, ਹਰ ਕੰਮ ਦੇ ਵਿੱਚ ਸਰਕਾਰਾਂ ਫੇਲ। ਅਤੇ ਇਹ ਜਿਹੜੇ ਸਾਡੇ ਤਿੰਨ ਚਾਰ ਮੁੱਦੇ ਆ, ਇਹ ਮੁੱਦੇ ਸਰ ਇਹਨਾਂ ਨੂੰ ਲੈ ਬੈਠਣੇ ਆ। ਅਸੀਂ ਇਹਨਾਂ 'ਤੇ ਚੋਣ ਦੇ ਮੈਦਾਨ ਵਿੱਚ ਉਤਰੇ ਹੋਏ ਹਾਂ।
ਇਸ ਵਾਰ ਅਹ, ਜਲੰਧਰ ਵੈਸਟ ਦੇ ਲੋਕ ਤੁਹਾਨੂੰ ਵੋਟ ਪਾ ਕੇ ਕਿਉਂ ਜਿਤਾਉਣ, ਕਾਰਨ?
ਦੇਖੋ, ਲੋਕ ਅੱਕ ਚੁੱਕੇ ਆ ਇਹਨਾਂ ਕੋਲ। ਉਹਨਾਂ ਨੇ ਪੰਜ ਸਾਲ ਕਾਂਗਰਸ ਨੂੰ, ਪੰਜ ਸਾਲ ਬੀਜੇਪੀ ਅਕਾਲੀ ਨੂੰ, ਪੰਜ ਸਾਲ ਉਹਨਾਂ ਇਹਨਾਂ ਨੂੰ, ਉਹਨਾਂ ਨੇ ਸਾਰਿਆਂ ਨੂੰ ਦੇਖ ਲਿਆ, ਨਸ਼ਾ ਤਿਉਂ ਦਾ ਤਿਉਂ ਖੜ੍ਹਾ ਉੱਥੇ। ਅਕਾਲੀ ਬੀਜੇਪੀ ਸਰਕਾਰ ਵੇਲੇ ਲੋਕ ਰੌਲਾ ਪਾਉਂਦੇ ਸੀ ਬਹੁਤ ਜ਼ਿਆਦਾ ਨਸ਼ਾ। ਉਸ ਤੋਂ ਬਾਅਦ ਕਾਂਗਰਸ ਨੇ ਆਈ, ਉਹਨੇ ਗੁਟਕਾ ਸਾਹਿਬ 'ਤੇ ਗੁ ਕਸਮ ਖਾ ਕੇ ਅਤੇ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਮੈਂ ਚਾਰ ਹਫ਼ਤੇ ਦੇ ਅੰਦਰ ਨਸ਼ਾ ਮੁਕੰਮਲ ਖਤਮ ਕਰ ਦੂੰਗਾ।
ਨਸ਼ਾ ਜਿਉਂ ਦਾ ਤਿਉਂ ਹੀ। ਕੈਪਟਨ ਜੀ ਸਾਢੇ ਚਾਰ ਸਾਲ ਬਾਅਦ ਚਲੇ ਗਏ, ਬੀਜੇਪੀ 'ਚ ਬਹਿ ਗਏ ਜਾ ਕੇ। ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਆ ਗਿਆ, ਇੱਕ ਸੌ ਗਿਆਰਾਂ ਦਿਨ ਚੰਨੀ ਨੇ ਮੁੱਖ ਮੰਤਰੀ ਰਿਹਾ, ਨਸ਼ਾ ਬਿਲਕੁਲ ਕਿਤੇ ਨਹੀਂ ਖਤਮ ਹੋਇਆ। ਉਸ ਤੋਂ ਬਾਅਦ bhagwant mann ਨੇ ਲੋਕਾਂ ਦੇ ਨਾਲ ਝੂਠੇ ਲਾਰੇ ਲਾ ਕੇ ਸੱਤਾ 'ਤੇ ਹਾਸਲ ਕਰ ਲਈ, ਪਰ ਨਸ਼ਾ ਜਿਹੜਾ ਆ ਉਹ ਜਿਉਂ ਦਾ ਤਿਉਂ ਹੀ ਉੱਥੇ ਖੜ੍ਹਾ ਆ। ਤਾਂ ਲੋਕ ਜਿਹੜੇ ਆ ਉਹ ਅੱਕ ਚੁੱਕੇ ਇਹਨਾਂ ਕੋਲ। ਹੁਣ ਲੋਕ ਹੁਣ ਅਗਲਾ ਜਿਹੜਾ ਬਦਲਾਅ ਆ ਉਹ ਦੇਖਣ ਲੱਗ ਪਏ ਆ। ਸਾਡੇ ਉਹਨਾਂ ਨੂੰ ਲੋਕਾਂ ਨੂੰ ਇੱਕ ਆਮ ਜਿਹੜੇ ਆਮ ਲੋਕ ਆ ਉਹਨਾਂ ਨੂੰ ਸਾਡੇ ਵਿੱਚ ਕੋਈ ਕਿਰਨ ਦਿਖੀ ਅਤੇ ਸਾ ਮਤਲਬ ਸਾਡੇ ਨਾਲ ਲੋਕ ਜਦੋਂ ਅਸੀਂ ਇੱਕ ਬੜਾ ਸੰਪਰਕ ਹੋਣ ਡਿਆ, ਰੋਜ਼ ਲੋਕਾਂ ਦੇ ਫੋਨ ਆਏ ਵੀ ਬਹੁਤ ਵਧੀਆ, ਇਸ ਵਾਰੀ ਅਸੀਂ ਤੁਹਾਡੇ ਨਾਲ ਆ। ਮਤਲਬ ਲੋਕ ਬਹੁਤ ਜ਼ਿਆਦਾ ਅੱਕ ਹੋ ਚੁੱਕੇ ਇਹਨਾਂ ਕੋਲ।
ਜੇ ਅ, ਦ- lok sabha ਦੋ ਹਜ਼ਾਰ ਚੌਵੀ ਦੀ ਗੱਲ ਕਰੀਏ, ਇਲੈਕਸ਼ਨਾਂ ਦੀ ਗੱਲ ਕਰੀਏ, ਤੁਹਾਡੇ ਤੇਰਾਂ ਸੀਟਾਂ ਦਾ ਜ਼ਮਾਨਤ ਜ਼ਬਤ ਹੋਈ ਹੈ। ਲੁਧਿਆਣਾ ਜਲੰਧਰ ਤੋਂ ਬੁਰੀ ਤਰ੍ਹਾਂ ਹਾਰੇ ਹੋ ਤੁਸੀਂ। ਅ, ਇਸੇ ਕਾਂਗਰਸ ਵੱਡੀ ਲੀਡ ਜਿੱਤ ਕੇ ਪ੍ਰਾਪਤ ਹੋਈ, ਤੁਹਾਡਾ ਮੁਕਾਬਲਾ ਕਿਹਦੇ ਨਾਲ?
ਦੇਖੋ, ਇੱਦਾਂ ਸੀਗੀ, ਇਹ ਬਸਪਾ ਇਕੱਲੀ election ਲੜੀ ਹੈ, ਬਾਕੀ ਪਾਰਟੀਆਂ ਨੇ ਗੱਠਜੋੜ ਦੇ ਨਾਲ ਲੜੀਆਂ, ਪੈਂਤੀ ਪੈਂਤੀ, ਚਾਲੀ ਚਾਲੀ, ਪੈਂਹਠ ਪੈਂਹਠ ਪਾਰਟੀਆਂ ਇਕੱਠੀਆਂ ਹੋ ਕੇ ਗਠਬੰਧਨ ਨਾਲ ਲੜੇ, ਔਰ ਬਹੁਜਨ ਸਮਾਜ ਪਾਰਟੀ ਇਕੱਲੀ ਲੜੀ। ਹੁਣ ਬੀਜੇਪੀ ਦੇਸ਼ ਦੀ ਸੱਤਾਧਾਰੀ ਪਾਰਟੀ ਆ, ਉਹ ਹਾਰ ਤੇ ਉਹ ਵੀ ਗਈ ਹੈ। ਹੁਣ ਜਲੰਧਰ 'ਚੋਂ ਤਾਂ ਸੀਟ ਉਹਨਾਂ ਨੂੰ ਵੀ ਨਹੀਂ ਮਿਲੀ, ਕਈ ਜਗ੍ਹਾ ਤਾਂ ਉਹਨਾਂ ਦੀ ਵੀ ਜ਼ਮਾਨਤਾਂ ਜ਼ਬਤ ਹੋਈਆਂ। ਜੇ ਇੱਕ ਦੋ ਸੀਟਾਂ 'ਤੇ ਉਹਨਾਂ ਨੂੰ ਵੋਟ ਪੈ ਗਈ ਮਾੜੀ ਮੋਟੀ, ਜਿੱਤੇ ਤਾਂ ਕੋਈ ਉਹ ਵੀ ਨਹੀਂ ਗਏ। ਹੁਣ ਜਿਹੜੇ ਮੌਕੇ ਦੀ ਮੌਜੂਦਾ ਸਰਕਾਰ ਆ, ਜਦੋਂ ਉਹ ਹੀ ਨਹੀਂ ਜਿੱਤੀ ਤੇ ਸਾਡੀ ਗੱਲ ਹੈ, ਚਲੋ ਅਸੀਂ ਤਾਂ ਅਸੀਂ ਤਾਂ ਲੜਦੇ ਹਾਂ, ਅਸੀਂ ਬਹੁਜਨਾਂ ਦੇ ਲਈ ਲੜਦੇ ਹਾਂ ਔਰ ਲੜਦੇ ਰਹਾਂਗੇ। ਇਹ ਸਾਡਾ ਮਿਸ਼ਨ ਆ। ਹਰ ਗਰੀਬ, ਦੇਖੋ, ਗਰੀਬਾਂ ਦੀ ਪਾਰਟੀ ਆ ਅਤੇ ਗਰੀਬਾਂ ਦੇ ਹੱਕ ਦੇ ਵਿੱਚ ਅਸੀਂ ਖੜ੍ਹਦੇ ਹਾਂ। ਹਰ ਟਾਈਮ ਇਹ ਜਿਹੜੇ ਜਿਹੜੇ ਲੋਕ ਮੁੱਦੇ ਆ, ਅਸੀਂ ਲੋਕ ਮੁੱਦਿਆਂ 'ਤੇ ਇਹ ਨਹੀਂ ਕਿ ਪਾ ਮਤਲਬ ਅਸੀਂ ਇਲੈਕਸ਼ਨਾਂ ਦੇ ਵਿੱਚ ਇਹ ਅਸੀਂ ਤਾਂ ਬਾਰਾਂ ਮਹੀਨੇ ਇਹਨਾਂ ਦੇ ਉੱਤੇ ਸੰਘਰਸ਼ ਕਰਦੇ ਹਾਂ ਇਨਸਾਫ ਦੇ ਲਈ, ਦਰ ਦਰ ਅਸੀਂ ਇਹਨਾਂ ਲੋਕਾਂ ਦੇ ਲਈ ਅਸੀਂ ਵੀ ਸਾਨੂੰ ਸਰਕਾਰ ਦੁਆਰੇ ਜਾ ਕੇ ਸਾਨੂੰ ਟੱਕਰਾਂ ਮਾਰਨੀਆਂ ਪੈਂਦੀਆਂ ਅਤੇ ਤਾਂ ਜਾ ਕੇ ਕਿਤੇ ਸਰਕਾਰਾਂ ਸੁਣਦੀਆਂ, ਨਹੀਂ ਤਾਂ ਸਰਕਾਰਾਂ ਇੰਨੀ ਛੇਤੀ ਸੁਣਨ ਦਾ ਨਾਂ ਨਹੀਂ ਲੈਂਦੀਆਂ।
ਜੇ aam aadmi party ਦੀ ਗੱਲ ਕਰੀਏ, aam aadmi party ਨੇ ਦਿੱਲੀ ਮਾਡਲ ਦਿਖਾ ਕੇ ਆਪਣੀ ਪੰਜਾਬ ਸਰਕਾਰ ਬਣਾਈ, ਤੁਹਾਡੇ ਕੋਲ ਯੂਪੀ ਮਾਡਲ ਦਿਖਾ ਕੇ ਪੰਜਾਬ ਸਰਕਾਰ ਕਿਉਂ ਨਾ ਬਣਾਈ ਜਾਂ ਬ- ਵਿਰੋਧੀ ਧਿਰ 'ਤੇ ਵੀ ਨਹੀਂ ਆ ਸਕਦੇ ਤੁਸੀਂ?
ਦੇਖੋ, ਜੇ ਉਹਨਾਂ ਨੇ ਦ- ਦਿੱਲੀ ਮਾਡਲ ਸਰਕਾਰ ਬਣਾਈ ਤਾਂ ਦਿੱਲੀ ਵਿੱਚੋਂ ਤਾਂ ਬੀਜੇਪੀ ਸੀਟਾਂ ਬੀਜੇਪੀ ਲੈ ਗਈ, ਉੱਥੇ ਆਮ ਪਾਰਟੀ ਨੂੰ ਵੀ ਤਾਂ ਕੋਈ ਸੀਟ ਹੀ ਨਹੀਂ ਮਿਲੀ। ਤਾਂ ਪੰਜਾਬ ਦੇ ਵਿੱਚ ਵੀ ਤੁਸੀਂ ਹਾਲਾਤ ਦੇਖ ਲਏ ਆ, ਜਿਹੜੇ ਬਾਨਵੇਂ ਐਮ ਐਲ ਏ ਜਿੱਤੇ ਆ ਅਤੇ ਅੱਜ ਤਿੰਨ ਐਮ ਪੀਆਂ 'ਤੇ ਸਮੇਟ ਹੋ ਗਏ ਆ, ਤਿੰਨ ਐਮ ਪੀਆਂ ਸਮੇਟ ਹੋ ਗਏ ਆ, ਕਿਉਂਕਿ ਜਿਹੜੇ ਪੰਜਾਬ ਦੇ ਸਮੱਸਿਆ ਆ ਬਹੁਤ ਜ਼ਿਆਦਾ ਗੰਭੀਰ ਸਮੱਸਿਆਵਾਂ ਆ। ਕਾ ਜਿਹੜੀ ਜਿਹੜਾ ਨਸ਼ਾ ਆ, ਨਸ਼ਾ ਇੰਨਾ ਫੈਲ ਚੁੱਕਾ ਆ, ਲੋਕ ਜਿਹੜੇ ਆ ਉਹ ਆਪਣੇ ਬੱਚਿਆਂ ਨੂੰ ਨਸ਼ੇ ਦੇ ਕਰਕੇ ਵਿਦੇਸ਼ਾਂ ਵਿੱਚ ਭੇਜ ਰਹੇ ਆ ਕਿ ਸਾਡੇ ਬੱਚੇ ਜਿਹੜੇ ਆ ਇਸ ਦਲਦਲ 'ਚੋਂ ਫ ਬਚ ਜਾਣ। ਔਰ ਪੰਜਾਬ ਦੀ ਜਿਹੜੀ ਜਵਾਨੀ ਆ ਇਹ ਸੈਂਟਰ ਦੀਆਂ ਸਰਕਾਰਾਂ ਨੇ ਖਤਮ ਕੀਤੀ ਹੋਈ ਆ ਔਰ ਪੰਜਾਬ ਨੂੰ ਬਰਬਾਦ ਕਰਨ 'ਤੇ ਲੱਗੇ ਹੋਏ ਆ ਇਹ।
ਜੇ ਤੁਸੀਂ ਲ- ਲ- ਜਲੰਧਰ ਵੈਸਟ ਤੋਂ ਜਿੱਤਦੇ ਹੋ ਤਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਕੀ ਕੰਮ ਕਰੋਗੇ?
ਦੇਖੋ, ਸਭ ਤੋਂ ਪਹਿਲਾਂ ਜਿਹੜਾ ਦੇਖੋ ਨਸ਼ੇ ਤੋਂ ਦੂਰ ਰੱਖਣਾ ਤਾਂ ਲੋਕ ਜਿਹੜੇ ਗਰੀਬ ਬੱਚੇ ਆ, ਜਿਹੜੇ ਪੜ੍ਹਦੇ ਆ, ਬੀ ਏ ਵੀ ਐਮ ਐਮ ਏ ਕਰਕੇ ਬੱਚੇ ਫਿਰ ਰਹੇ ਆ, ਉਹਨਾਂ ਦੇ ਲਈ ਕੋਈ ਰੋਜ਼ਗਾਰ ਨਹੀਂ ਹੈਗਾ। ਜਦੋਂ ਤੁਸੀਂ ਰੋਜ਼ਗਾਰ ਦਾ ਸਿਸਟਮ ਪੈਦਾ ਕਰੋਗੇ, ਇਹਨਾਂ ਲਈ ਨੌਕਰੀਆਂ ਪੈਦਾ ਕਰੋਗੇ, ਐਟੋਮੈਟਿਕ ਹੀ ਬੱਚਾ ਆਪਣੇ ਕੰਮ ਦੇ ਵਿੱਚ ਉਲਝ ਜਾਏਗਾ। ਇਸ ਪਾਸੇ ਨੂੰ ਨਸ਼ੇ 'ਤੇ ਨੱਥ ਪਾਵੇ ਸਰਕਾਰਾਂ ਤਾਂ ਆਪੇ ਕੰਮ ਸਾਰਾ ਸੁਧਾਰ ਸਹੀ ਹੋ ਜਾਊਗਾ। ਜੇ ਸਰਕਾਰ ਇਸੇ ਕਰਕੇ ਕਿ ਸਾਡੇ ਕੋਲ ਕੋਈ ਨੌਕਰੀ ਨਾ ਮੰਗੇ, ਕੋਈ ਰੋਜ਼ਗਾਰ ਨਾ ਮੰਗੇ, ਤੇ ਸਰਕਾਰ ਇਸੇ ਕਰਕੇ ਨਸ਼ਾ ਫੈਲਾ ਰਹੀ ਆ ਕਿ ਲੋਕ ਇੱਥੇ ਦੇ ਇੱਥੇ ਸਮੇਟੇ ਜੇ ਰਹਿਣ। ਇਹ ਪਾਲਿਸੀਆਂ ਸਰਕਾਰਾਂ ਦੀਆਂ।
ਜਲੰਧਰ ਵੈਸਟ ਤੋਂ ਤੁਹਾਡਾ ਮੁਕਾਬਲਾ ਕਿਹਦੇ ਨਾਲ?
ਦੇਖੋ, ਮੈਂ ਅਸਲ ਤਾਂ ਇਹ ਲੱਗਦਾ ਮੈਨੂੰ ਵੀ ਮੇਰਾ ਜਿਹੜਾ ਮੁਕਾਬਲਾ ਇਸ ਟਾਈਮ ਮੈਂ ਸਾਰਿਆਂ ਤੋਂ ਭਜਾ ਰਿਹਾ। ਸ਼ੀਤਲ ਅੰਗੁਰਾਲ ਜੀ ਆ, ਐਮ ਐਲ ਏ ਬਣੇ, ਉਹਨਾਂ ਨੇ ਦੂਜੀ ਪਾਰਟੀ ਛਾਲ ਮਾਰੀ, ਚਲੇ ਗਏ। ਜਿੱਤਣ ਵਾਲੇ ਲੋਕੀ ਕੀ ਭਰੋਸਾ ਕਰਨਗੇ? ਇੱਕ ਵਾਰੀ ਉਹਨਾਂ 'ਤੇ ਭਰੋਸਾ ਕੀਤਾ, ਉਹ ਤਾਂ ਦੋ ਸਾਲ ਬਾਅਦ, ਦੋ ਦੋ ਸਾਲ ਵੀ ਨਹੀਂ ਇਹ ਕੱਢੇ, ਅਤੇ ਉਹ ਲੋਕ ਵਿਚਾਰੇ ਕੀ ਉਮੀਦਾਂ ਲੈ ਕੇ ਉਹਨਾਂ ਨੇ ਵੋਟ ਪਾਈ ਸੀ ਅਤੇ ਕੀ ਹੁਣ ਉਹ ਦੁਬਾਰਾ ਕਿਉਂ ਉਹਨੂੰ ਮੌਕਾ ਦੇਣਗੇ? ਅਤੇ ਰਹਿ ਗਈ ਗੱਲ ਮਹਿੰਦਰ ਭਗਤ ਦੀ, ਉਹ ਵੀ ਮੌਕਾ ਦੇਖਿਆ ਅਤੇ ਛਾਲ ਮਾਰ ਕੇ ਉੱਧਰ ਚਲੇ ਗਏ। ਤਾਂ ਬੀਬੀ ਜਿਹੜੀ ਹੈਗੀ ਆ ਸੁਰਿੰਦਰ ਕੌਰ, ਉਹਨੇ ਡਿਪਟੀ ਮੇਅਰ ਰਹੀ, ਕਿੰਨੇ ਸਾਲ ਕੌਂਸਲਰ ਰਹੀ, ਆਪਣੇ ਉਹਦੇ ਹੀ ਵਾਰਡ ਦੇ ਮੈਂ ਸਮੱਸਿਆ ਕੱਲ੍ਹ ਦੇਖੀਆਂ। ਮੇਰੇ ਕੋਲ ਕੁਛ ਇੱਦਾਂ ਦੀਆਂ ਲੇਡੀਜ਼ ਸੀਗੀਆਂ, ਉਹ ਰੋਣ ਲੱਗ ਪਈਆਂ ਵਿਚਾਰੀਆਂ, ਰੋ ਰੋ ਕੇ ਉਹਨਾਂ ਦੇ ਬੁਰਾ ਹਾਲ, ਉਹ ਮੇਰੇ ਗਲ ਲੱਗ ਕੇ ਰੋ ਪਈਆਂ ਵੀ ਸਾਡੀ ਕੋਈ ਸਾਡੀ ਕਿਸੇ ਨੇ ਵਾਹ ਨਹੀਂ ਲਈ। ਔਰ ਬੀਬੀ ਇੱਥੋਂ ਜਿੱਤ ਜਾਂਦੀ ਆ। ਆਹ ਦੇਖੋ ਸਾਡੀ ਸਮ ਸੀਵਰੇਜ ਦੀ ਸਮੱਸਿਆ, ਅਸੀਂ ਗੰਦਗੀ ਦੇ ਪਾਣੀ ਇਹ ਪੀ ਪੀ ਕੇ ਗੁਜ਼ਾਰਾ ਕਰਦੇ ਹਾਂ। ਅਤੇ ਸਾਨੂੰ ਲੱਗਦਾ ਆ ਵੀ ਸਾਡੇ ਮੁਕਾਬਲੇ 'ਚ ਇਸ ਟਾਈਮ ਕੋਈ ਵੀ ਹੈ ਨਹੀਂ ਗਾ, ਅਸੀਂ ਆਪਾ ਸਾਰਿਆਂ ਨਾਲੋਂ।
ਜੇ aam aadmi party ਦੀ ਗੱਲ ਕਰੀਏ, aam aadmi party ਢਾਈ ਸਾਲਾਂ ਦਾ ਆਪਣਾ ਰਿਪੋਰਟ ਕਾਰਡ ਲੈ ਕੇ ਆ ਰਹੀ ਹੈ, ਬੀਜੇਪੀ ਆਪਣਾ ਦਸ ਸਾਲ ਦਾ ਰਿਪੋਰਟ ਕਾਰਡ ਸ਼ਾਹ ਸੈਂਟਰ ਦੀ ਗਵਰਨਮੈਂਟ ਸ਼ੋਅ ਕਰਦੀ ਆ, ਕਾਂਗਰਸ ਵੀ ਆਪਣਾ ਰਿਪੋਰਟ ਕਾਰਡ ਲੈ ਕੇ ਆ ਰਹੀ ਹੈ। ਤੁਹਾਡਾ ਰਿਪੋਰਟ ਕਾਰਡ ਕੀ ਕਹਿੰਦਾ ਵਾ?
ਦੇਖੋ, ਤੈਨੂੰ ਅਸੀਂ ਦੱਸਿਆ ਵੀ ਸਾਡਾ ਜਿਹੜਾ ਰਿਪੋਰਟ ਕਾਰਡ ਆ, ਅਸੀਂ ਨਸ਼ਿਆਂ 'ਤੇ ਕੰਮ ਕਰ ਰਹੇ ਹਾਂ। ਅਸੀਂ ਇਹ ਅਸੀਂ ਲੋਕਾਂ ਨੂੰ ਭਰੋਸਾ ਦਿੰਦੇ ਹਾਂ, ਸਾਨੂੰ ਇੱਕ ਵਾਰੀ ਮੌਕਾ ਦਿਓ। ਨਸ਼ਾ ਜਿਹੜਾ ਆ, ਨਸ਼ਾ ਦਾ ਕੀ, ਨਸ਼ਾ ਦੇ ਜਿਹੜੇ ਨਸ਼ਾ ਕਰਾਉਣ ਵਾਲੇ ਉਹ ਸੋਚਣਗੇ ਵੀ ਨਹੀਂ ਕਦੀ, ਕਿਉਂਕਿ ਜਦੋਂ ਦੇਖੋ ਸਰਕਾਰ ਸਾਡੀ ਨਹੀਂ ਹੈਗੀ, ਪਰ ਵਿਧਾਨ ਸਭਾ ਤਾਂ ਸਾਡੇ ਕੋਲ ਆ ਜੂਗੀ। ਜਦੋਂ ਅਸੀਂ ਵਿਧਾਨ ਸਭਾ 'ਚ ਜਾ ਕੇ ਇਹਨਾਂ ਦਾ ਗਲ ਫੜਾਂਗੇ ਨਾ, ਤਾਂ ਰੌਲਾ ਪਊਗਾ, ਤਾਂ ਫਿਰ ਇਹ ਸੁਧਾਰ ਹੋਣ ਦਾ ਵੱਲ ਨੂੰ ਤੁਰਨਾ, ਉੱਦਾਂ ਨਹੀਂ ਗੱਲ ਬਣਨੀ।
ਤੁਸੀਂ ਗੱਠਜੋੜ ਦੀ ਗੱਲ ਕੀਤੀ ਸੀ, ਸ਼੍ਰੋਮਣੀ akali dal ਨਾਲ ਗੱਠਜੋੜ ਕਿਉਂ ਤੋੜਿਆ ਤੁਸੀਂ?
ਦੇਖੋ, ਸ਼੍ਰੋਮਣੀ ਦੇ ਨਾਲ ਗੱਠਜੋੜ, ਸ਼੍ਰੋਮਣੀ ਕਮੇਟੀ ਜਿਹੜੀ ਸ਼੍ਰੋਮਣੀ akali dal ਸੀਗੀ, ਉਹ ਬੀਜੇਪੀ ਦੇ ਨਾਲ ਅੰਦਰ ਖਾਤੇ ਜਾਣ ਨੂੰ ਤਿਆਰ ਹੋ ਗਈ ਸੀਗੀ, ਅਤੇ ਅਸੀਂ ਕਦੇ ਵੀ ਇਹ ਮਤਲਬ ਨਹੀਂ ਚੱਲਦਾ ਵੀ ਅਸੀਂ ਬੀਜੇਪੀ ਨਾਲ ਸਮਝੌਤਾ ਕਰੀਏ। ਨਾ ਲੋਕ ਸਾਡੇ ਚਾਹੁੰਦੇ ਆ ਵੀ ਬੀਜੇਪੀ ਨਾਲ ਕਦੇ, ਮਤਲਬ ਜਿਹੜਾ ਬੰਦੇ ਜਿਹੜੀ ਪਾਰਟੀ ਬੀਜੇਪੀ ਨਾਲ ਜਾ ਰਹੀ ਆ, ਉਹਨੂੰ ਤਾਂ ਅਸੀਂ ਬਿਲਕੁਲ ਅਸੈਪਟ ਨਹੀਂ ਕਰਦੇ। ਅਤੇ akali dal ਦੇ ਜਿਹੜਾ ਅੰਦਰ ਖਾਤੇ ਰਸਤਾ ਬਣਾਉਣਾ ਸ਼ੁਰੂ ਕਰਤਾ, ਅਸੀਂ akali dal ਨੂੰ ਛੱਡ ਦਿੱਤਾ।
ਜੇ ਗੱਲ ਕਰੀਏ ਤਾਂ ਕਿਸੇ ਟਾਈਮ ਜਲੰਧਰ ਦੇ ਵਿੱਚ ਜਾਂ ਪੂਰੇ ਪੰਜਾਬ 'ਚ BSP ਦਾ ਬੋਲਬਾਲਾ ਹੁੰਦਾ ਸੀਗਾ, ਤੁਹਾਡੇ ਹਾਰ ਦਾ ਕਾਰਨ ਕੀ ਆ? ਲੋਕਾਂ ਨੇ ਤੁਹਾਨੂੰ ਕਬੂਲਿਆ ਕਿਉਂ ਨਹੀਂ?
ਦੇਖੋ, ਝੂਠੇ ਵਾਅਦੇ ਕਰਕੇ ਲੋਕਾਂ ਨੂੰ ਸ਼ਰਾਬਾਂ 'ਤੇ ਲਾ ਕੇ, ਨਸ਼ੇ ਵੰਡ ਨਸ਼ਾ ਦੇ ਕੇ, ਜਿਹੜੇ ਲੋਕ ਗਰੀਬ ਲੋਕ ਆ ਉਹਨਾਂ ਨੂੰ ਵਿਚਾਰਿਆਂ ਨੂੰ ਨਸ਼ੇ 'ਤੇ ਲਾ ਕੇ ਇਹਨਾਂ ਵੋਟਾਂ ਲੈ ਤਾਂ ਲੈਂਦੇ ਆ ਲਾਰੇ ਲਾ ਕੇ, ਪਰ ਉਹ ਵਿਚਾਰੇ ਪੰਜ ਸਾਲ ਫਿਰ ਆਪਣੇ ਨੂੰ ਠੱਗਿਆ ਠੱਗਿਆ ਮਹਿਸੂਸ ਕਰਦੇ ਆ। ਚਲੋ ਜਦੋਂ ਇਹਨਾਂ ਨੂੰ ਪਤਾ ਹੁੰਦਾ BSP ਦੀ ਲੱਗੀ ਆ ਵੀ ਵੋਟ ਬੈਂਕ ਵੱਧ ਰਿਹਾ, ਅਤੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਜਾਂਦੀਆਂ, ਜਿੱਦਾਂ ਹੁਣ ਹੋਇਆ।
ਕਾਂਗਰਸ ਨੇ ਇਕੱਠੇ ਹੋ ਗਏ ਸਾਰੇ। ਜਦੋਂ ਦੇਖੋ ਲਗਾਈ ਬਹੁਜਨ ਸਮਾਜ ਪਾਰਟੀ ਇਕੱਲੀ ਆ ਗਈ ਮੈਦਾਨ ਦੇ ਵਿੱਚ, ਜਿੰਨੀਆਂ ਪਾਰਟੀਆਂ ਸੀ ਸਾਰੀਆਂ ਗੱਠਜੋੜ ਕਰ ਲਈਆਂ, ਬੀਜੇਪੀ ਨੇ ਵੀ ਜਿੰਨੇ ਸੀਗੇ ਸਾਰੇ ਦਲ ਨਾਲ ਰਲਾ ਲਏ ਅਤੇ ਬਹੁਜਨ ਸਮਾਜ ਪਾਰਟੀ ਇਕੱਲੀ ਮੈਦਾਨ ਦੇ ਵਿੱਚ ਸੀ, ਫਿਰ ਵੀ ਆਪਣੇ ਬਲਬੂਤੇ 'ਤੇ ਜਿੰਨਾ ਉਹਨਾਂ ਨੇ ਵੋਟ ਬੈਂਕ ਲਿਆ।
ਜਲੰਧਰ ਵੈਸਟ ਦੇ ਲੋਕਾਂ ਨੂੰ ਤੇ ਵੋਟਰਾਂ ਨੂੰ ਕੀ ਸੰਦੇਸ਼ ਦੇਵੋਗੇ?
ਦੇਖੋ, ਮੈਂ ਜਲੰਧਰ ਦੇ ਜਿਹੜੇ ਵੈਸਟ ਦੇ ਜਿਹੜੀ ਉਪ ਚੋਣ ਹੋ ਰਹੀ ਆ, ਮੈਂ ਲੋਕ ਇਹ ਕਹਿੰਦਾ ਵੀ ਇਹ ਜਿਹੜੇ ਗਰੀਬ ਤਬਕਾ ਲੋਕ ਆ, ਸਾਡੇ 'ਤੇ ਇੱਕ ਵਾਰੀ ਭਰੋਸਾ ਕਰਨ, ਅਸੀਂ ਉਸ ਭਰੋਸੇ 'ਤੇ ਇਹਨਾਂ ਦੇ ਖਰੇ ਉਤਰਾਂਗੇ। ਅਗਰ ਇੱਕ ਵਾਰੀ ਮੌਕਾ ਜੇ ਵੀ ਆਮ ਪਾਰਟੀ ਨੂੰ ਦਿੱਤਾ ਅਤੇ ਸਾਨੂੰ ਵੀ ਇੱਕ ਮੌਕਾ ਦੇ ਕੇ ਦੇਖਣ, ਤਾਂ ਫਿਰ ਦੱਸਿਓ, ਸਾਡੇ ਨਾਲ ਗੱਲ ਕਰਿਓ ਵੀ ਕਿੱਦਾਂ ਕੰਮ ਨਹੀਂ ਹੁੰਦੇ।
ਠੀਕ ਹੈ, ਧੰਨਵਾਦ ਸਰ। ਇਹ ਸਨ ਅ, ਬਿੰਦਰ ਕੁਮਾਰ ਲੱਖਾ ਜੀ, B S P ਦੇ ਜਲੰਧਰ ਵੈਸਟ ਤੋਂ ਉਮੀਦਵਾਰ ਨੇ। ਨਤੀਜੇ ਕੀ ਹੋਣਗੇ, ਸਮਾਂ ਦੱਸੇਗਾ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਆਕਾਸ਼ ਬੋਪਰ ਹੈ, ਜਲੰਧਰ ਵੈਸਟ। ਧੰਨਵਾਦ ਜੀ।